ਸਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ ਦੇ ਤੁਸੀ ਵੇਖ ਰਹੇ ਸੱਚਾ ਮਾਰਗ YouTube ਚੈਨਲ ਜਿੱਥੇ ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਹਰਮੋਨੀਅਮ ਤੇ ਕਿਵੇਂ ਆਪਾਂ ਗੁਰਬਾਣੀ ਕੋਈ ਵੀ ਸ਼ਬਦ ਪੜ੍ਹਨਾ ਸਿੱਖ ਸਕਦੇ ਹਾਂ ਇਸ ਚੈਨਲ ਤੇ ਤੁਹਾਨੂੰ ਹਰ ਰੋਜ਼ ਮਿਲ ਸਕਦੀ ਜਾਣਕਾਰੀ ਅੱਜ ਦੀ ਇਸ ਵੀਡੀਓ ਤੇ ਜੋ ਪਤਾ ਲੈਣਾ ਜਾਣਕਾਰੀ ਸਾਂਝੀ ਕਰਨ ਲੱਗੇ ਆ ਉਹ ਸ਼ਬਦ ਦੀ ਜਿੰਨੂ ਕੇ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ ਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼ਹਿਰ ਨਗਰ ਵਾਲਿਆਂ ਨੇ ਵੀ ਬੋਲਿਆ ਹੈ ਗਾਇਆ ਹੈ ਸ਼ਬਦ ਨੂੰ ਤੇ ਤੁਸੀਂ ਅਕਸਰ ਉਹਨਾਂ ਦਾ ਇਹ ਵਾਲਾ ਸ਼ਬਦ ਜ਼ਰੂਰ ਕਦੇ ਨਗਰ ਦੇ ਸੁਣਿਆ ਹੋਊਗਾ ਕਿਵੇਂ ਆ ਇਹ ਹਰਮੋਨੀਅਮ ਤੇ ਆਪਾਂ ਸ਼ਬਦ ਕਰਨਾ ਸ਼ਬਦਵਾਜੀ ਹੋਂ ਆਇਆ ਦੂਰੋਂ ਚੱਲ ਕੇ ਮੈਂ ਥੱਕੀ ਤਾ ਉਸਰ ਨਾ ਜੀਓ ਮੈਂ ਅਸਰ ਕੀ ਚਿਤ ਮੈਂ ਮੇਰਾ ਸਭੋ ਦੁੱਖ ਗਵਾਇ ਜੀਓ ਇਹ ਸ਼ਬਦ ਕਿਵੇਂ ਆ ਪੜਿਆ ਜਾਣਾ ਹਰਮੋਨੀਅਮ ਤੇ ਸੋ ਧਿਆਨ ਨਾਲ ਵੇਖਿਓ ਕਾਫੀ ਜਿਹੜਾ ਜਦੋਂ ਆਪਾਂ ਅੰਤਰਾ ਪੜਨਾ ਉਹ ਕਾਫੀ ਥੋੜਾ ਉੱਚਾ ਹੋ ਜਾਣਾ ਥੋੜਾ ਇੱਥੇ ਜ਼ੋਰ ਲੱਗ ਪਾਣਾਗੇ ਪਰ ਆਪਾਂ ਤੁਹਾਨੂੰ ਮੈਂ ਤਾਂ ਥੱਲੇ ਵਾਲੀ ਬਾਤ ਜੀ ਬੋਲ ਕੇ ਦੱਸਾਂਗਾ ਨਾਰਮਲ ਬਾਤ ਜੀ ਤੇ ਉਹਦਾ ਤੁਸੀਂ ਇੱਥੇ ਹਾਈ ਆਪਣੀ ਆਵਾਜ਼ ਉੱਚੀ ਆਵਾਜ਼ ਵਿੱਚ ਪੜਨਾ ਵਾ ਮੈਂ ਅਸਥਾਈ ਇੱਥੋਂ ਸ਼ੁਰੂ ਕਰਾਂਗਾ ਤੇ ਇੱਥੋਂ ਤੱਕ ਪੜ੍ਹਨ ਦੀ ਕੋਸ਼ਿਸ਼ ਕਰਾਂਗਾ ਸੋ ਜਿਹੜੇ ਜਣਾ ਇਸ ਚੈਨਲ ਨਾਲ ਜਨਾ ਇਸ ਚੈਨਲ ਤੇ ਹਜੇ ਤੱਕ ਇਸ ਚੈਨਲ ਸਬਸਕ੍ਰਾਈਬ ਨਹੀਂ ਤੇ ਸਬਸਕ੍ਰਾਈਬ ਕਰ ਲੈ ਸ਼ੁਰੂ ਕਰਦੇ ਆਂ ਸ਼ਬਦਾ ਜੀ ਹਾਂ ਆਇਆ ਦੋਨੋਂ ਚੱਲ ਗਿਆ ਬਿਨਾਂ ਤਬਲੇ ਤੋਂ ਪਲੇ ਕਰਾਂਗੇ ਅੱਜ ਸੋ ਧਿਆਨ ਨਾਲ ਵੇਖਿਓ ਦੱਸਣ ਲੱਗਿਆਂ ਕਿਵੇਂ ਸਭ ਤੋਂ ਪਹਿਲੇ ਅਸਥਾਈ ਹਾਓ jal मैं तकीतो शरनाए जियो फिर रखे कुली मैं तकीतो मैं तकीतो शरनाए जियो ਲੋ ਕੈ ਹਾਇਆ ਐਸੀ ਸ਼ਬਦ ਦੀ ਅਸਥਾਈ ਹੁਣ ਸ਼ਬਦ ਦੀ ਸ਼ਬਦਾ ਅੰਤਰਾ ਉਹ ਪੜਦੇ ਆ ਕਿਵੇਂ ਆ ਮੈਂ ਅਸਾਰ ਕੀ ਚਿਤ ਮੈਂ ਸਭੋ ਦੁੱਖ ਗਵਾਏ ਜਿਓ ਤੇ ਉਹਨੇ ਕਰ ਫੇਰ ਲਿਓ ਮੈਂ ਆਸਾ ਰੱਖੀ ਚਿਤ ਮੈਂ ਮੇਰਾ ਸਭੋ ਦੁੱਖ ਗਵਾਏ ਜਿਓ ਮੇਰਾ ਸਭੋ ਦੁੱਖ ਗਵਾਏ ਜਿਓ ਠੀਕ ਐ ਇਸੇ ਤਰ੍ਹਾਂ ਤੁਸੀਂ ਪੂਰਾ ਦਾ ਪੂਰਾ ਸ਼ਬਦ ਪੜ ਸਕਦੇ ਜੇ ਬਾਕੀ ਜਿਹੜਾ ਸ਼ਬਦ ਰਹਿ ਗਿਆ ਉਹਦਾ ਅੰਤਰਾ ਵੀ ਇਹਨਾਂ ਸੁਰਾਂ ਤੋਂ ਪੜਿਆ ਜਾਵੇਗਾ ਜਿਹੜਾ ਪਤਾ ਨੂੰ ਇੱਥੇ ਦੱਸਿਆ ਆ ਸੇ ਇੱਕ ਵਾਰ ਫੇਰ ਤੁਸੀਂ ਟੀਉਨ ਦੇਖ ਸਕਦੇ ਤਾਂ ਤੁਹਾਦਾ ਕੀ ਫੀਲਟਾ ਦੰਦਾ ਤੇ ਟਿਉਨ ਕਿਵੇਂ ਲੱਗੀ ਇਹ ਜਾਣਕਾਰੀ ਇਸ ਸ਼ਬਦ ਦੇ ਬਾਰੇ ਹਾਨੂੰ ਕਮੈਂਟ ਕਰਕੇ ਦੱਸ ਦਿਓ ਬਾਕੀ ਦਾ ਇਹ ਪੂਰਾ ਦਾ ਪੂਰਾ ਸ਼ਬਦ ਇੱਥੇ ਪੜੇ ਜਾਵੇਗਾ ਇਹੋ ਹੀ ਸੁਰਾਂ ਤੇ ਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਵਾਸਤੇ ਇਸ ਚੈਨਲ ਨਾਲ ਜੁੜੇ ਲੋ ਸੱਚੇ ਮਾਰਗ YouTube ਚੈਨਲ ਤੇ ਤੁਹਾਨੂੰ ਹਰ ਰੋਜ਼ ਨਵੇਂ ਨਵੇਂ ਵੀਡੀਓ ਮਿਲਦੀ ਹੈ ਸੋ ਮਿਲਦੇ ਆਂ ਕੱਲ ਦੀ ਵੀਡੀਓ ਤੇ ਧੰਨਵਾਦ ਜਨ ਇਸ ਵੀਡੀਓ ਨੂੰ ਪੂਰਾ ਵੇਖੇ